Hi guys, welcome to my new video. ਤੇ ਗਾਇਜ਼, ਅੱਜ ਅਸੀਂ ਦੇਖਿਆ ਜੀ ਮੀਨੂ ਸ਼ੀਰਾ ਨੂੰ ਆਇਆ ਸੀਗਾ Canada ਤੋਂ ਪਾਰਸਲ ਆਇਆ ਸੀ Canada ਤੋਂ ਉੱਪਰੋਂ, ਤੇ ਪਤਾ ਨਹੀਂ ਉਹ ਪਾਰਸਲ ਦੇ ਵਿੱਚ ਇਹੋ ਜਿਹਾ ਕੀ ਹੈਗਾ ਤੇ ਕੀ ਨਹੀਂ ਹੈਗਾ।
ਪਾਰਸਲ।
ਤੇ ਅੱਜ ਅਸੀਂ ਉਹਨਾਂ ਦਾ ਵਲੌਗ ਦੇਖਿਆ ਜ਼ਰੂਰ ਸੀਗਾ, ਹੁਣ ਸਾਨੂੰ ਇਹ ਤੁਸੀਂ ਵੀ ਦੇਖਿਆ ਹੋਣਾ, ਬਟ ਇਹ ਹੈ ਕਿ ਅੱਜ ਅਸੀਂ ਬਣਾਵਾਂਗੇ ਉਹਨਾਂ ਦੇ ਵਲੌਗ ਦੇ ਉੱਪਰ ਇੱਕ ਰਿਐਕਸ਼ਨ ਵੀਡੀਓ ਤੁਹਾਡੇ ਸਾਹਮਣੇ, ਤੇ ਤੁਸੀਂ ਆਪ ਦੇਖਿਓ ਤੇ ਉਹਨਾਂ ਦਾ ਵਲੌਗ ਉਹ ਕਿਹੋ ਜਿਹਾ ਵਾ ਤੇ ਉਹਨਾਂ ਨੂੰ ਪਾਰਸਲ ਦੇ ਵਿੱਚ ਕੀ ਮਿਲਿਆ। ਬਾਈ ਮੈਂ ਤਾਂ ਹੈਰਾਨ ਹੀ ਰਹਿ ਗਿਆ ਕਿ ਪਾਰਸਲ ਦੇ ਵਿੱਚ ਕੀ ਹੋਣਾ। ਠੀਕ ਆ, ਤੇ ਗਾਇਜ਼ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇਖੋ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਵੀਡੀਓ ਦੇ ਲਾਸਟ ਵਿੱਚ ਗੱਲ। ਠੀਕ ਹੈ ਜੀ, ਤੇ ਗਾਇਜ਼ ਵੀਡੀਓ ਸਟਾਰਟ ਕਰਨ ਲੱਗਿਆ, ਆਹ ਦੇਖੋ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੋ ਜੀ,
ਇਹ ਪਾਰਸਲ ਆਇਆ ਜੀ, ਪਾਰਸਲ।
ਕੀ ਆਇਆ? ਇਹ ਅੱਜ ਸਾਨੂੰ ਗਿਫਟ ਆਇਆ ਗਾਇਸ, ਤੇ
ਹਾਂਜੀ।
ਕਿੰਨੇ ਖੁਸ਼ ਆ।
ਇੱਕ ਦਿਖਾਉਂਦੇ ਆ ਤੁਹਾਨੂੰ ਸਾਨੂੰ ਗਿਫਟ ਆਇਆ।
ਖੁਸ਼ ਹੈ ਨਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ, ਤੇ ਆਪਾਂ ਤੁਹਾਨੂੰ ਗਿਫਟ ਓਪਨ ਕਰਕੇ ਦਿਖਾਉਂਦੇ ਆ ਗਾਇਸ। ਵੀਰੇ ਗਾਇਸ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗਾਇਸ ਵੀਰੇ, ਗਾਇਸ ਵੀਰੇ ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਸਾਰੇ ਜਣੇ? ਆਪਾਂ ਗਿਫਟ ਇੱਧਰ ਹੋ ਕੈਮਰਾ
ਆ ਲੋ ਜੀ, ਕੈਂਚੀ ਨਾਲ ਕੱਟਣ ਲੱਗੇ ਨੇ।
ਟੈਂ ਟੈਂ।
ਓ ਭਾਈ, ਉਹ ਲੀੜਾ ਤੇ ਲੀੜਾ ਤਾਂ ਨਹੀਂ ਵਿੱਚ
ਗਾਇਸ ਥੋੜਾ ਕੈਮਰਾ ਤੂੰ ਉੱਧਰ ਲਿਆ ਕੋਲੇ ਕੋਲ।
ਫੜ ਜਾ ਲਿਆ।
ਖੁਸ਼ ਕਿੰਨੀ ਖੁਸ਼ੀ ਹੁੰਦੀ ਹੈ ਨਾ।
ਕੈਮਰਾ ਥੋੜਾ ਜਿਹਾ ਕੋਲੇ ਲਿਆ
ਬਾਹਰ ਤਾਂ ਜਰਾ ਮੇਲ।
ਮੈਂ ਵੀ ਇੰਨੀ ਖੁਸ਼ ਹਾਂ, ਕੋਈ ਮੈਨੂੰ ਪਾਰਸਲ ਭੇਜੂਗਾ।
ਕੈਮਰਾ। ਗਾਇਸ ਦੇਖੋ,
ਚੱਲ ਖੋਲੋ ਖੋਲੋ।
ਗਾਇਸ ਦੇਖੋ, ਇਹ ਮੇਰੀ ਉਹਦੀ ਸਾਫ ਵਿੱਚ ਸਾਰੀ ਮੈਨੂੰ ਲੱਗਦਾ ਨਹੀਂ ਹੈ।
ਹਾਂ ਹਾਂ, ਆ ਗਈ ਤੂੰ, ਚੱਲ।
ਸਾਫ ਆ ਗਈ।
ਗਾਇਸ ਮੈਂ ਤੁਹਾਨੂੰ ਓਪਨ ਕਰਕੇ ਦਿਖਾਣੀ ਹੈ।
ਉਧਰੋਂ ਹੀ ਖੋਲ ਕੇ ਚੱਕ ਕੇ ਤੇ ਢੱਕਣ।
ਹੈ।
ਹਾਂ ਹਾਂ, ਚੱਕ ਦੇ ਤਾਂ, ਚੱਕ ਦੇ।
ਕੀ ਆ?
ਹੂੰ।
ਗਾਇਸ ਦੇਖੋ, ਪ੍ਰਗਟ ਵੇਖ ਗਿਫਟ ਆ ਗਿਆ ਓਏ, ਦੇਖ।
ਕੀ ਹੈ?
ਵਾਓ ਗਾਇਸ ਦੇਖੋ, ਆ ਦੇਖੋ
ਵਾਹ,
ਬਸ।
ਇੱਕ ਆ ਪਰਸ ਆ,
ਪਰਸ ਮਿਲਿਆ ਇੱਕ,
ਇਹ ਕਿਹਦਾ?
ਇਹ ਡੈਡੀ ਦਾ। ਗਾਇਸ
ਮੇਰਾ ਮੇਰਾ ਪਾਰਸਲ
ਚਾਕਲੇਟਾਂ
ਚਾਕਲੇਟ ਮੈਨੂੰ ਬਹੁਤ ਪਸੰਦ ਹੈ ਡੈਰੀ ਮਿਲਕ।
ਮੀਨੂ ਨੂੰ ਪ੍ਰਗਟ ਤੇ ਲਿਖਿਆ।
ਤੇ ਗਾਇਸ ਆ ਹੈਗਾ ਮੇਰਾ ਪਰਸ ਮੀਨੂ ਸਰਾਂ, ਤੇ ਆ ਹੈਗੀ ਆ ਮੀਨੂ ਸਰਾਂ ਦੀ ਬੋਤਲ, ਆ ਪ੍ਰਗਟ ਸਰਾਂ ਦੀ ਬੋਤਲ ਦੇਖੋ। ਤੇ ਗਾਇਸ ਹੋਰ ਕੀ ਆ ਥੱਲੇ ਸੀ ਪ੍ਰਗਟ?
ਆਵੇ ਪਿਆ, ਆਵੇ ਪਿਆ, ਚੱਲ।
ਹਾਂ ਗਾਇਸ ਆ ਇੱਕ ਮੇਰਾ ਮੇਰਾ ਛੱਲਾ ਮੇਰੇ ਨਾਲ,
ਪਰਸ ਸੀ।
ਛੱਲਾ ਦਿਖਾਓ, ਛੱਲਾ।
thank you. ਆ ਸੁਖਵੀਰ ਸਿੰਘ ਦੇ ਸਿੰਘ ਜੀ ਦਾ ਪਰਸ ਦੇਖੋ ਗਾਇਸ।
ਆਹ ਦੋ ਨਾਮ ਆ, ਇੱਕੋ ਹੀ ਦੋ ਨਾਮ ਆ ਰੇ ਮੀਨੂ।
ਹੂੰ ਹੂੰ।
ਗਾਇਸ
ਕੀ ਨਾਂ ਉਰੇ ਵਿਖਾਈ, ਕੀ ਨਾਂ ਤੇ?
ਆ ਰੇ ਮੀਨੂ
ਹਾਂ।
ਇੱਧਰ ਨੂੰ ਕਰੋ ਕੈਮਰਾ, ਉੱਧਰ ਸੈੱਟ ਕਰਕੇ ਰੱਖ ਦੋ, ਸੈੱਟ ਕਰਕੇ ਰੱਖ ਦੋ ਬਸ।
ਮਨ ਆ ਆ ਰੇ ਮਨਪ੍ਰੀਤ ਕਬਦਾ ਆ।
ਇੱਧਰ ਨੂੰ ਆ ਰਹੀ ਵੀਡੀਓ ਆ ਰਹੀ ਹੈ ਮੇਰੀ,
ਇਹ ਛੱਲਾ ਮੈਂ ਲੈ ਲਾਂ ਮੈਂ ਇਹ ਮੈਂ ਲੈ ਲਾਂ।
ਲੈ ਲਈ, ਲੈ ਲਈ ਬਾਈ, ਲੈ ਲਈ।
ਲੈ ਲਈ।
ਤੇ ਗਾਇਸ, ਇਹ ਸਾਨੂੰ ਆਇਆ ਇੰਸਟਾਗ੍ਰਾਮ ਤੋਂ ਗਿਫਟ ਆਇਆ ਸਾਨੂੰ, ਤੇ ਬਹੁਤ ਬਹੁਤ thank you ਜਿਨ੍ਹਾਂ ਨੇ ਗਿਫਟ ਭੇਜਿਆ। ਆਪਾਂ ਆ ਨਾਲ ਬੋਤਲਾਂ, ਇਹ ਹੁਣ ਅਸੀਂ ਗਰਮੀਆਂ 'ਚ ਨਾ ਜੋ ਪਾਣੀ ਪੀਆ ਕਰਾਂਗੇ ਠੰਡਾ, ਹਨਾ।
ਮੇਰਾ ਹੁਣ ਹੀ ਲਿਆ ਕਰਨੀ ਆ।
ਖੁਸ਼ ਹੋ ਗਏ।
ਖੁਸ਼ ਆ ਪੂਰੀ,
ਤੇ ਇਹ ਪ੍ਰਗਟ ਦੀ ਆ ਗਾਇਸ, ਵਧੀਆ ਬੋਤਲਾਂ ਦੇਖੋ, ਅੰਦਰ ਸਟੀਲ ਆ ਹਨਾ, ਘੈਂਟ ਆ ਨਾ।
ਵਧੀਆ ਯਾਰ, ਏਦਾਂ ਦੇ ਲੋਕ ਹੋਣ।
ਵਿੱਚੋਂ ਵੀ ਬਾਹਰ।
ਤੇ ਗਾਇਸ, ਆ ਮੇਰਾ ਪਰਸ ਆ, ਪੈਸੇ ਪੂਸੇ ਲੈ।
ਪੈਸੇ ਨਹੀਂ ਹੈਗੇ।
ਗਾਇਸ ਦੇਖੋ ਕਿੰਨਾ ਘੈਂਟ ਆ ਪਰਸ, ਵਿੱਚੋਂ ਹੀ ਜੇਬਾਂ, ਵਾਓ, ਬਹੁਤ ਵਧੀਆ, ਬਹੁਤ ਘੈਂਟ ਹੈ।
ਡੈਡੀ ਵਾਲੇ ਵਿੱਚ ਹੋਰ ਆ।
ਤੇ ਆ ਪੰਜ ਚੋਕਲੇਟਾਂ।
ਮੇਰਾ
Thank you, thank you, thank you, ਧੰਨਵਾਦ ਤੁਸੀਂ ਸਾਰਿਆਂ ਨੂੰ ਸਪੋਰਟ ਕਰਨ ਲਈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਧੰਨਵਾਦ, ਧੰਨਵਾਦ।
Thank you sir, everything, thank you.
ਖੁਸ਼।
S U K Sukh, H V W N, Sukhvir Singh ਹਮਾਰਾ
hmm.
ਹਾਂ, ਤੁਹਾਡਾ
ਨਾਮ ਵੀ।
ਲੋ ਜੀ ਗਾਇਜ਼, ਤੁਸੀਂ
ਨਾਮ ਵੀ ਆ।
ਇਹਦੇ ਤੁਹਾਡੇ ਤਿੰਨਾਂ ਨਾਲ।
ਦੇਖ ਲਿਆ ਜੀ, ਤੇ ਉਹਨਾਂ ਨੂੰ ਮਿਲਿਆ ਗਿਫਟ, ਤੇ ਗਿਫਟ ਵੀ ਕਿਸੇ ਨੇ ਇੰਸਟਾਗ੍ਰਾਮ ਵੱਲੋਂ ਭੇਜਿਆ ਜਾਂ ਕਿਸੇ ਨੇ ਭੇਜਿਆ ਹੋਣਾ ਅਦਰਵਾਈਜ਼। ਪਰ ਇੱਕ ਚੀਜ਼ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਹੁਣ ਮੰਨ ਲਓ ਜੇ YouTube ਦੇ ਉੱਪਰ ਕਿਸੇ ਨੂੰ ਕਿਸੇ ਦਾ ਐਡਰੈਸ ਪਤਾ ਹੋਵੇ, ਹੈ ਨਾ, ਤੇ ਲੋਕ ਤਾਂ ਉਹਦੇ ਕੋਲ ਮਿਲਣ ਵਾਸਤੇ ਕਿੰਨੇ ਹੀ ਆਉਣਗੇ, ਤੇ ਉਹਦੇ ਕੋਲ ਟਾਈਮ ਹੀ ਨਾ ਹੋਵੇ, ਇੰਨੇ ਲੋਕ ਮਿਲਣ ਆਉਣਗੇ।
ਹਾਂ। ਹਾਂ।
ਹੁਣ ਇਹ ਚੀਜ਼ ਮੈਨੂੰ ਸਮਝ ਨਹੀਂ ਆਉਂਦੀ ਕਿ ਹੁਣ ਇਹਨਾਂ ਨੂੰ ਗਿਫਟ ਕਿਵੇਂ ਭੇਜ ਦਿੰਦੇ ਹੋ, ਹਾਲਾਂਕਿ ਇਹ ਕਿਸੇ ਨੂੰ ਐਡਰੈਸ ਵੀ ਇਹਨਾਂ ਨੇ ਦੱਸਿਆ ਨਹੀਂ ਹੋਇਆ, ਨਹੀਂ ਦੱਸਿਆ ਹੋਇਆ ਨਾ, ਐਡਰੈਸ ਵੀ ਨਹੀਂ ਦੱਸਿਆ ਹੋਇਆ।
ਹਾਂ। ਨਹੀਂ ਦੱਸਿਆ।
ਤੇ ਇਸ ਤਰ੍ਹਾਂ ਕਿੱਦਾਂ ਪੋਸੀਬਲ ਹੋ ਸਕਦਾ ਕਿ ਬਿਨਾਂ ਐਡਰੈਸ ਦੱਸੇ ਜਾਂ ਆਪਾਂ ਗਿਫਟ ਕਿਸੇ ਨੂੰ ਭੇਜ ਸਕਦੇ ਹਾਂ?
ਹੂੰ।
ਸਾਨੂੰ ਅੱਜ ਤੱਕ ਕਿਸੇ ਨੇ ਨਹੀਂ ਭੇਜਿਆ,
ਨਾ, ਹਾਂ, ਨਹੀਂ ਭੇਜਿਆ ਤਾਂ।
ਭੇਜਿਆ ਕਿਸੇ ਨੇ ਨਹੀਂ ਭੇਜਿਆ, ਤੇ ਇੱਦਾਂ ਕਿਵੇਂ ਹੋ ਸਕਦਾ? ਮੈਨੂੰ ਇਹ ਚੀਜ਼ ਦਾ ਨਾ ਜਦੋਂ ਰਿਪਲਾਈ ਕਰੇ, ਕਿਉਂਕਿ ਇਹ ਚੀਜ਼ ਤਾਂ ਸਾਨੂੰ ਪਤਾ ਹੀ ਨਹੀਂ ਗੀ ਕਿ ਇਹ ਚੀਜ਼ ਕਿਵੇਂ ਹੋ ਜਾਂਦੀ ਆ।
ਹੂੰ।
ਜੇ ਤੁਹਾਨੂੰ ਕਿਸੇ ਨੂੰ ਪਤਾ ਤੇ ਰਿਪਲਾਈ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਕਿ ਹਾਂ ਇਹ ਚੀਜ਼ ਇੱਦਾਂ ਹੋ ਜਾਂਦੀ ਹੈ, ਕਿਉਂਕਿ ਇਹਨਾਂ ਨੇ ਤਾਂ ਆਪਣਾ ਐਡਰੈਸ ਵੀ ਰਿਵੀਲ ਨਹੀਂ ਕੀਤਾ ਹੋਇਆ।
ਹੂੰ।
ਇੰਨਾ ਕੁ ਜ਼ਰੂਰ ਪਤਾ ਕਿ ਫਤਿਹਗੜ੍ਹ ਜਾਂ ਫਗਵਾੜੇ ਸਾਈਡ ਕਿਤੇ ਰਹਿੰਦੇ ਨੇ, ਬਟ ਇਹ ਨਹੀਂ ਪਤਾ ਕਿ ਕਿੱਥੇ ਰਹਿੰਦੇ ਨੇ। ਤੇ ਫਿਰ ਵੀ ਗਿਫਟ ਆ ਜਾਂਦਾ।
ਸਹੀ ਗੱਲ ਆ।
ਬਾਕੀ ਇਹ ਕਿ ਵਲੌਗ, ਇਹਨਾਂ ਦੀ ਵੀਡੀਓ ਬਹੁਤ ਸੋਹਣੀ ਸੀ।
ਹਾਂ, ਆਪਾਂ ਨੂੰ ਤਾਂ ਨਹੀਂ ਆਇਆ।
ਜੋ ਗਿਫਟ ਆਏ ਮੈਨੂੰ ਤੇ ਜੈਨੂਅਨ ਮੈਨੂੰ ਤੇ ਵਧੀਆ ਪਤਾ ਕੀ ਲੱਗੀ, ਮੈਨੂੰ ਇੱਕ ਸਿਰਫ ਉਹ ਪਰਸ ਵਧੀਆ ਲੱਗਿਆ ਜਿਹੜਾ ਜੈਂਟਸ ਪਰਸ ਸੀਗਾ, ਮੈਨੂੰ ਉਹ ਚੀਜ਼ ਵਧੀਆ ਲੱਗੀ ਸੀਗੀ।
ਖੁਸ਼ ਹੋ ਗਈ। ਹਾਂ। ਹਾਂ।
ਤੇ ਤੁਹਾਨੂੰ ਕੀ ਚੀਜ਼ ਵਧੀਆ ਲੱਗੀ ਸੀ ਉਹ ਆਪਣੀ ਕਮੈਂਟ ਕਰਕੇ।
ਕਮੈਂਟ ਕਰਕੇ ਜ਼ਰੂਰ ਦੱਸ।
ਤੈਨੂੰ ਕੀ ਵਧੀਆ ਲੱਗਿਆ ਸੀ?
ਮੈਨੂੰ ਬੋਤਲਾਂ।
ਜਨਾਨੀਆਂ ਨੂੰ ਬਸ ਬੋਤਲਾਂ ਹੀ ਵਧੀਆ ਲੱਗਦੀਆਂ ਕਿ ਬੋਤਲਾਂ ਭਰ ਕੇ ਫਰਿੱਜ 'ਚ ਲਾ ਦੇਣੀਆਂ, ਉਹ ਕਰਨੀਆਂ,
ਤੇ ਕਰਦੇ ਬੋਤਲਾਂ ਵਧੀਆ ਲੱਗੀਆਂ ਮੈਨੂੰ।
ਇਹਨਾਂ ਨੂੰ ਉਹ ਲੱਗਦੀ ਹੈ। ਤੇ ਗਾਇਜ਼, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਦਿਓ, ਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।
ਸਬਸਕ੍ਰਾਈਬ ਕਰ ਦਿਓ।
ਤਦ ਤੱਕ ਲਈ।
Bye bye.